ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਵੱਡ ਭਾਗੀ ਹੋ, ਧੰਤਾਂ ਦੇ ਯੋਗ ਹੋ, ਜੋ ਆਪਣੇ ਕੀਮਤੀ ਸਮੇਂ ਨੂੰ ਤਿਆਗ ਕਰਕੇ ਸਤਿਗੁਰ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਪਹੁੰਚ ਕੇ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਜਿਹੜਾ ਸਤ ਸੰਗਤ ਦੇ ਵਿੱਚ ਅੰਮ੍ਰਿਤ ਵੇਲੇ ਆ ਜਾਂਦਾ ਹੈ, ਸਮਝੋ ਉਹਨਾਂ ਦੇ ਉੱਤੇ ਸਤਿਗੁਰ ਜੀ ਦੀ ਬਖਸ਼ਿਸ਼ ਹੈ, ਕਿਰਪਾ ਹੈ, ਰਹਿਮਤ ਹੈ। ਬਖਸ਼ਿਸ਼ ਰਹਿਮਤ ਤੋਂ ਬਿਨਾਂ ਗੁਰੂ ਘਰ ਦੇ ਵਿੱਚ ਆਉਣਾ ਬਹੁਤ ਔਖਾ ਹੈ। ਇਸ ਵਿਕਾਰੀ ਜੀਵਨ ਦੇ ਵਿੱਚ ਵਿਚਰਦਿਆਂ ਮਨੁੱਖ ਇੰਨਾ ਕੁ ਗਲਤਾਨ ਹੋ ਜਾਂਦਾ ਹੈ ਰੁਝੇਵਿਆਂ ਦੇ ਵਿੱਚ ਕਿ ਉਸ ਪਰਮਾਤਮਾ ਨੂੰ ਭੁੱਲ ਜਾਂਦਾ ਹੈ, ਮਾਲਕ ਨੂੰ ਭੁੱਲ ਜਾਂਦਾ ਹੈ। ਪਰ ਜਿਸ ਦੇ ਪੂਰਬਲੇ ਕਰਮ ਹੋਣ, ਸਤਿਗੁਰ ਜੀ ਉਸ ਨੂੰ ਆਪ ਸ਼ਰਨ ਦੇ ਵਿੱਚ ਲੈ ਕੇ ਆਉਂਦੇ ਹਨ, ਸਤ ਸੰਗਤ ਦੇ ਵਿੱਚ ਲੈ ਕੇ ਆਉਂਦੇ ਹਨ। ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੋਰਠ ਰਾਗ ਦੇ ਵਿੱਚ 615 ਅੰਗ ਤੇ ਬਖਸ਼ਿਸ਼ ਕਰਦੇ ਹਨ। ਪ੍ਰਭ ਕੀ ਸਰਣ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਗੁਰੂ ਦੀ ਸ਼ਰਨ ਪਿਆ ਮਨੁੱਖ ਦੇ ਸਾਰੇ ਡਰ ਭੈ ਖਤਮ ਹੋ ਜਾਇਆ ਕਰਦੇ ਹਨ। ਹਰ ਪ੍ਰਕਾਰ ਦਾ ਦੁੱਖ ਕਲੇਸ਼ ਖਤਮ ਹੋ ਜਾਂਦਾ ਹੈ। ਮਨੁੱਖ ਨੂੰ ਸਭ ਤੋਂ ਵੱਡਾ ਡਰ ਮੌਤ ਦਾ ਹੋਇਆ ਕਰਦਾ ਹੈ, ਪਰ ਗੁਰੂ ਦੀ ਸ਼ਰਨ ਦੇ ਵਿੱਚ ਆਉਣ ਦੇ ਨਾਲ ਜਮਾਂ ਦਾ ਡਰ ਵੀ ਖਤਮ ਹੋ ਜਾਂਦਾ ਹੈ। ਪ੍ਰਭ ਕੀ ਸਰਣ ਸਗਲ ਭੈ ਲਾਥੇ, ਸਾਰੇ ਡਰ ਭੈ ਉਤਰ ਜਾਂਦੇ ਹਨ। ਦੁੱਖ ਬਿਨਸੇ ਸੁਖ ਪਾਇਆ, ਦੁੱਖਾਂ ਨੂੰ ਵੀ ਸਤਿਗੁਰ ਜੀ ਸੁੱਖਾਂ ਦੇ ਵਿੱਚ ਤਬਦੀਲ ਕਰ ਦਿੰਦੇ ਹਨ, ਜਿਹੜਾ ਸ਼ਰਨ ਦੇ ਵਿੱਚ ਆ ਜਾਵੇ। ਦਇਆਲ ਹੋਵਾ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਉਸ ਪੂਰੇ ਸਤਿਗੁਰ ਨੂੰ ਜਿਸ ਨੇ ਵੀ ਧਿਆਇਆ ਹੈ, ਜਿਸ ਨੇ ਵੀ ਆਰਾਧਨਾ ਕੀਤੀ ਹੈ, ਜਿਸ ਨੇ ਵੀ ਸਤਿਗੁਰ ਜੀ ਦਾ ਨਾਮ ਧਿਆਉਣਾ ਕੀਤਾ, ਗੁਰੂ ਦੀ ਉਸਤਤ ਕੀਤੀ, ਉਸ ਪ੍ਰਭੂ ਪਿਤਾ ਪਰਮਾਤਮਾ ਨੇ ਦਿਆਲਤਾ ਦੇ ਸਮੇਂ ਉਸ ਨਿਰੰਕਾਰ ਨੇ ਉਸ ਮਨੁੱਖ ਦੇ ਉੱਤੇ ਕਿਰਪਾ ਕਰ ਦਿੱਤੀ, ਬਖਸ਼ਿਸ਼ ਕਰ ਦਿੱਤੀ। ਦਇਆਲ ਹੋਵਾ ਪਾਰ ਬ੍ਰਹਮ ਸੁਆਮੀ। ਫਿਰ ਉਸ ਮਨੁੱਖ ਤੇ ਬਖਸ਼ਿਸ਼ ਹੋ ਜਾਂਦੀ ਹੈ, ਕਿਰਪਾ ਹੋ ਜਾਂਦੀ ਹੈ, ਦੁਨਿਆਵੀ ਤੇ ਦਰਗਾਹੀ ਸੁੱਖ ਪ੍ਰਾਪਤ ਹੋ ਜਾਇਆ ਕਰਦਾ ਹੈ। ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ। ਸਤਿਗੁਰ ਜੀ ਮੇਰੇ ਸਿਰ ਦੇ ਉੱਤੇ ਤੂੰ ਰਾਖਾ ਹੈ, ਤੂੰ ਦਾਤਾਂ ਦੇਣ ਵਾਲਾ ਹੈ। ਅਸੀਂ ਮੰਗਣ ਵਾਲੇ ਹਾਂ, ਤੂੰ ਦਾਤਾਂ ਦੇਣ ਵਾਲਾ ਹੈ। ਮੈਨੂੰ ਕੇਵਲ ਤੇਰਾ ਹੀ ਆਸਰਾ ਹੈ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਗੁਣ ਗਾਵੋ ਰੰਗ ਰਾਤਾ। ਐ ਦਿਆਲਤਾ ਦੇ ਸੋਮੇ ਕਿਰਪਾ ਨਿਧਾਨ, ਕਿਰਪਾਲੂ ਦਾਤਾ, ਦਇਆਵਾਨ ਹੋ, ਕਿਰਪਾ ਕਰ, ਰਹਿਮਤ ਕਰ। ਮੈਂ ਹਰ ਸਮੇਂ ਤੇਰੇ ਗੁਣ ਗਾਉਂਦਾ ਰਵਾਂ, ਤੇਰੇ ਨਾਮ ਦੇ ਰੰਗ ਦੇ ਵਿੱਚ ਰੰਗਿਆ ਰਵਾਂ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਕਿ ਮੈਂ ਤੇਰੇ ਨਾਮ ਦੇ ਵਿੱਚ ਰੰਗਿਆ ਰਵਾਂ, ਤੇਰੀ ਉਸਤਤ ਕਰਦਾ ਰਵਾਂ, ਤੇਰੀ ਸਿਫਤ ਸਲਾਹ ਕਰਦਾ ਰਵਾਂ। ਐਸੀ ਬਖਸ਼ਿਸ਼ ਕਿਰਪਾ ਰਹਿਮਤ ਕਰ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਬਿਨਾਸੀ। ਜਿਸ ਨੇ ਵੀ ਉਸ ਨਾਮ ਦੇ ਖਜ਼ਾਨੇ, ਸੁੱਖਾਂ ਦੇ ਖਜ਼ਾਨੇ ਉਸ ਮਾਲਕ ਨੂੰ ਧਿਆਉਣਾ ਕੀਤਾ ਹੈ ਨਾ, ਸਤਿਗੁਰ ਜੀ ਨੇ ਕਿਰਪਾ ਕੀਤੀ, ਉਸ ਦੇ ਮਨ ਦੇ ਵਿੱਚ, ਹਿਰਦੇ ਦੇ ਵਿੱਚ ਸੁੱਖਾਂ ਦਾ ਖਜ਼ਾਨਾ ਨਾਮ ਪੱਕਾ ਕਰ ਦਿੱਤਾ ਤੇ ਉਸ ਦੇ ਅੰਦਰ ਦੀ ਹਰ ਪ੍ਰਕਾਰ ਦੀ ਚਿੰਤਾ ਖਤਮ ਕਰ ਦਿੱਤੀ, ਦੁੱਖ ਕਲੇਸ਼ ਖਤਮ ਕਰ ਦਿੱਤੇ, ਜਿਸ ਨੇ ਉਸ ਮਾਲਕ ਪ੍ਰਭੂ ਪਿਤਾ ਪਰਮਾਤਮਾ ਨੂੰ ਧਿਆਉਣਾ ਕੀਤਾ। ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ ਅਬਨਾਸੀ। ਐਸੀ ਬਖਸ਼ਿਸ਼ ਜਦੋਂ ਹੋ ਜਾਇਆ ਕਰਦੀ ਹੈ ਨਾ, ਫਿਰ ਸਤਿਗੁਰ ਜੀ ਉਸ ਤੇ ਐਸੀ ਰਹਿਮਤ ਕਰ ਦਿੰਦੇ ਹਨ। ਕਰ ਕਿਰਪਾ ਆਪਣੋ ਕਰ ਲੀਨਾ, ਕਿਰਪਾ ਰਹਿਮਤ ਕਰਕੇ ਸਤਿਗੁਰ ਜੀ ਉਸ ਨੂੰ ਆਪਣਾ ਬਣਾ ਲੈਂਦੇ ਹਨ। ਆਪਣਾ ਬਣਾਉਣ ਤੋਂ ਭਾਵ ਕਿ ਹਰ ਇੱਕ ਸੁੱਖ ਤੇ ਦੁੱਖ ਦੇ ਵਿੱਚ ਉਹ ਆਪ ਸਹਾਈ ਹੋ ਜਾਂਦੇ ਹਨ। ਜੇ ਮਨੁੱਖ ਨੂੰ ਦੁੱਖ ਵੀ ਆਇਆ ਤੇ ਉਹ ਵੀ ਸੁੱਖਾਂ ਦੇ ਵਿੱਚ ਤਬਦੀਲ ਕਰ ਦਿੱਤਾ, ਉਸ ਨੂੰ ਦੁੱਖ ਲੱਗਿਆ ਨਹੀਂ। ਸੁੱਖਾਂ ਦੇ ਵਿੱਚ ਵੀ ਮਾਲਕ ਆਪ ਹਾਜ਼ਰ ਹੋਇਆ ਤੇ ਦੁੱਖਾਂ ਦੇ ਵਿੱਚ ਵੀ ਕਿਰਪਾ ਰੱਖੀ।
ਮਨੁੱਖ ਨੂੰ ਆਪਣਾ ਬਣਾ ਲਿਆ। ਮਨ ਵਸਿਆ ਅਵਿਨਾਸੀ, ਕਦੇ ਵੀ ਨਾਸ਼ ਨਾ ਹੋਣ ਵਾਲਾ ਉਹ ਮਾਲਕ ਉਸ ਦੇ ਮਨ ਦੇ ਵਿੱਚ, ਹਿਰਦੇ ਦੇ ਵਿੱਚ ਵਸ ਗਿਆ। ਤੇ ਜਿਨ੍ਹਾਂ ਦੇ ਉੱਤੇ ਐਸੀ ਬਖਸ਼ਿਸ਼, ਕਿਰਪਾ, ਰਹਿਮਤ ਹੋ ਜਾਇਆ ਕਰਦੀ ਹੈ ਨਾ, ਤਾ ਕੋ ਬਿਗਨ ਨਾ ਕੋ ਲਾਗੈ ਜੋ ਸਤਿਗੁਰ ਆਪਣੇ ਰਾਖੇ। ਉਸ ਨੂੰ ਜ਼ਿੰਦਗੀ ਦੇ ਵਿੱਚ ਕਦੇ ਕੋਈ ਰੁਕਾਵਟ ਨਹੀਂ ਆ ਸਕਦੀ ਜਿਸ ਨੇ ਉਸ ਮਾਲਕ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲਿਆ, ਜਿਸ ਨੇ ਆਪਣੇ ਪ੍ਰਭੂ ਪਿਤਾ ਨੂੰ ਹਿਰਦੇ ਦੇ ਵਿੱਚ ਵਸਾ ਲਿਆ। ਸਤਿਗੁਰ ਆਪਣੇ ਰਾਖੇ, ਫਿਰ ਉਹ ਮਾਲਕ ਉਸ ਦੇ ਉੱਤੇ ਸਦਾ ਹੀ ਰਾਖਾ ਬਣ ਕੇ ਖੜ ਜਾਂਦਾ ਹੈ। ਚਰਨ ਕਮਲ ਬਸੇ ਰਿਦ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਜਿਸ ਨੇ ਉਸ ਪ੍ਰਭੂ ਪਿਤਾ ਪਰਮਾਤਮਾ ਦੇ ਕੌਲ ਦੇ ਫੁੱਲਾਂ ਵਰਗੇ ਚਰਨ ਆਪਣੇ ਹਿਰਦੇ ਦੇ ਵਿੱਚ ਵਸਾਏ ਹਨ, ਉਸ ਨੂੰ ਹਰ ਸਮੇਂ ਅੰਮ੍ਰਿਤ ਰਸ ਆਉਂਦਾ ਰਹਿੰਦਾ ਹੈ। ਉਹ ਮਨੁੱਖ ਹਰ ਸਮੇਂ ਅੰਮ੍ਰਿਤ ਦਾ ਰਸ ਚਖਦਾ ਰਹਿੰਦਾ ਹੈ, ਭਾਵ ਕਿ ਨਾਮ ਜਪਦਾ ਰਹਿੰਦਾ ਹੈ, ਨਾਮ ਦੇ ਨਾਲ ਅੰਮ੍ਰਿਤ ਰੂਪੀ ਰਸ ਚਖਦਾ ਰਹਿੰਦਾ ਹੈ। ਤੇ ਇਸ ਤਰ੍ਹਾਂ ਦੀ ਬਖਸ਼ਿਸ਼ ਜਦੋਂ ਹੋ ਜਾਇਆ ਕਰਦੀ ਹੈ, ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਐਸੀ ਕਿਰਪਾ ਹੋ ਜਾਵੇ, ਅਰਦਾਸ ਕਰਨੀ ਹੈ, ਕਰ ਕਿਰਪਾ ਕਰ ਸੇਵਾ ਸੇਵਕ ਪ੍ਰਭ ਆਪਣੇ। ਸਤਿਗੁਰ ਐਸੀ ਬਖਸ਼ਿਸ਼ ਕਰੋ ਕਿ ਜਿਸ ਮਾਲਕ ਨੇ ਸਾਰੀਆਂ ਇੱਛਾਵਾਂ ਪੂਰੀਆਂ ਕੀਤੀਆਂ ਹਨ, ਉਸ ਦੀ ਸੇਵਕ ਬਣ ਕੇ ਸੇਵਾ ਕਰਦਾ ਰਵਾਂ, ਉਸ ਮਾਲਕ ਦੀ ਸੇਵਕ ਬਣ ਕੇ ਸੇਵਾ ਕਰਦਾ ਰਵਾਂ ਜਿਹਨੇ ਸਾਰੀਆਂ ਇੱਛਾਵਾਂ ਪੂਰੀਆਂ ਕੀਤੀਆਂ ਹਨ, ਸੁੱਖ ਬਖਸ਼ਿਸ਼ ਕੀਤੇ ਹਨ, ਹਰ ਇੱਕ ਪਾਸੋਂ ਕਿਰਪਾ ਕੀਤੀ ਹੈ, ਰਹਿਮਤ ਕੀਤੀ ਹੈ। ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਨਾਨਕ ਦਾਸ ਤਾ ਕੈ ਬਲਿਹਾਰੈ, ਦਾਸ ਨਾਨਕ ਉਹਨਾਂ ਤੋਂ ਬਲਿਹਾਰੇ ਜਾਂਦਾ ਹੈ ਜਿਨ ਪੂਰਨ ਪੈਜ ਰਖਾਈ, ਜਿਸ ਨੇ ਪੂਰਨ ਤੌਰ ਤੇ ਕਲਯੁਗ ਦੇ ਵਿੱਚ ਰਹਿੰਦਿਆਂ ਪੈਜ ਰੱਖ ਲਈ, ਲਾਜ ਰੱਖ ਲਈ, ਪੱਤ ਰੱਖ ਲਈ। ਉਸ ਤੋਂ ਸਦਾ ਵਾਸਤੇ ਹੀ ਕੁਰਬਾਨ ਜਾਂਦਾ ਹਾਂ, ਸਦਾ ਵਾਸਤੇ ਬਲਿਹਾਰੇ ਜਾਂਦਾ ਹਾਂ, ਸਦਾ ਵਾਸਤੇ ਵਾਰੇ ਵਾਰੇ ਜਾਂਦਾ ਹਾਂ, ਜਿਸ ਨੇ ਹਰ ਇੱਕ ਇੱਛਾ ਪੂਰੀ ਕਰਕੇ ਮੇਰੀ ਲੋਕ ਤੇ ਪਰਲੋਕ ਦੇ ਵਿੱਚ ਪੈਜ ਰੱਖ ਲਈ, ਲਾਜ ਰੱਖ ਲਈ। ਜਿਹਦੇ ਉੱਤੇ ਕਿਰਪਾ ਰਹਿਮਤ ਹੋ ਜਾਇਆ ਕਰਦੀ ਹੈ ਨਾ, ਫਿਰ ਉਸ ਨੂੰ ਕਿਸੇ ਥਾਂ ਤੇ ਮੱਥਾ ਟੇਕਣ ਦੀ ਲੋੜ ਨਹੀਂ। ਜਿਹੜਾ ਇਸ ਦਰ ਦੇ ਉੱਤੇ ਆ ਕੇ ਝੁਕ ਗਿਆ, ਕਿਸੇ ਦੂਜੇ ਦੇ ਦਰ ਤੇ ਝੁਕਣ ਦੀ ਲੋੜ ਨਹੀਂ ਪੈਂਦੀ।
ਜਦੋਂ ਬਖਸ਼ਿਸ਼ ਕਰਨ ਤੇ ਆਵੇ। ਪਰ ਕਿਰਪਾ ਤਾਂ ਹੀ ਹੋਇਆ ਕਰਦੀ ਹੈ, ਆਪ ਗਵਾਈਐ ਤਾਂ ਸ਼ਹੁ ਪਾਈਐ, ਔਰ ਕੈਸੀ ਚਤੁਰਾਈ। ਨਿਵਰਤੀ ਦੇ ਨਾਲ ਜਦੋਂ ਅਰਦਾਸ ਕੀਤੀ ਹੋਵੇ ਨਾ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ। ਜਦੋਂ ਜਨ ਬਣ ਕੇ ਅਰਦਾਸ ਕਰ ਦਈਏ ਨਾ, ਫਿਰ ਸਾਰੇ ਹੀ ਸੁੱਖਾਂ ਦੀ ਪ੍ਰਾਪਤੀ ਹੋ ਜਾਇਆ ਕਰਦੀ ਹੈ। ਪਰ ਜਨ ਬਣਨਾ ਔਖਾ ਹੈ। ਮਨੁੱਖ ਦੇ ਕੋਲ ਚਾਰ ਪੈਸੇ ਆ ਜਾਣ ਤੇ ਉਸ ਦਾ ਹੰਕਾਰ ਵੱਧ ਜਾਂਦਾ ਹੈ। ਇੱਥੋਂ ਤੱਕ ਘਰ ਦੇ ਵਿੱਚ ਪੁੱਤਰ ਦੀ ਦਾਤ ਵੀ ਹੋ ਜਾਵੇ ਤੇ ਹੰਕਾਰ ਵੱਧ ਜਾਂਦਾ ਹੈ ਕਿ ਹੁਣ ਮੈਂ ਪੁੱਤਰ ਦਾ ਪਿਓ ਹੋ ਗਿਆ ਹਾਂ। ਇਸ ਕਰਕੇ ਗੁਰਮੁਖ ਪਿਆਰਿਓ, ਅਰਦਾਸ ਕਰਨੀ ਕਿ ਸਤਿਗੁਰ ਜੀ ਆਪਣੇ ਚਰਨਾਂ ਦੇ ਨਾਲ ਜੋੜੀ ਰੱਖਣਾ ਤੇ ਜਨ ਬਣਨ ਦੀ ਕੋਸ਼ਿਸ਼ ਕਰਦੇ ਹਾਂ, ਕਿਰਪਾ ਕਰਨੀ ਕਿ ਜਨ ਬਣਾ ਕੇ ਹੀ ਰੱਖਣਾ, ਦਾਸ ਬਣਾ ਕੇ ਹੀ ਰੱਖਣਾ। ਜਦੋਂ ਮਨੁੱਖ ਜਨ ਬਣ ਗਿਆ ਨਾ, ਦਾਸ ਬਣ ਗਿਆ, ਫਿਰ ਸਭੇ ਕਾਜ ਸਵਾਰੇ ਆ ਜਾਂ ਤੁਧ ਪਾਵੰਦਾ। ਫਿਰ ਸਤਿਗੁਰ ਜੀ ਸਾਰੇ ਹੀ ਕਾਰਜ ਆਪ ਆ ਕੇ ਸਵਾਰ ਦਿੰਦੇ ਹਨ। ਸਤਿਗੁਰ ਜੀ ਕਿਰਪਾ ਕਰਨ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।